ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਵੀਡੀਓਜ਼ ਤੁਸੀਂ ਵੀ ਦੇਖੀਆਂ ਕਿ ਕਿਸ ਤਰੀਕੇ ਦੇ ਨਾਲ ਭਾਬੀ ਕਮਲ ਕੌਰ ਦਾ ਜਿਹੜਾ ਕਿ ਕਤਲ ਹੋਇਆ, ਉਸ ਤੋਂ ਬਾਅਦ ਲੋਕਾਂ ਨੇ ਵੀਡੀਓਜ਼ ਪਾਈਆਂ ਤੇ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਗਈ। ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਜਿਹੜਾ ਕਿ ਮੁੱਖ ਆਰੋਪੀ ਮੰਨਿਆ ਗਿਆ ਤੇ ਉਹ ਵਿਦੇਸ਼ ਭੱਜ ਚੁੱਕਿਆ ਤੇ ਇਸ ਦੇ ਨਾਲ ਦੇ ਜਿਹੜੇ ਦੋ ਹੋਰ ਸਾਥੀ ਸੀ ਉਹਨਾਂ ਨੂੰ ਤਾਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਹਨਾਂ ਦਾ ਰਿਮਾਂਡ ਵਗੈਰਾ ਹਾਸਲ ਕੀਤਾ ਗਿਆ ਤੇ ਸਾਰੇ ਖੁਲਾਸੇ ਹੋਏ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਖੁਲਾਸਾ ਹੋਇਆ ਕਿ ਭਾਬੀ ਦਾ ਜਿਹੜਾ ਕਤਲ ਹੈ ਉਹ ਕਮਰ ਕੱਸੇ ਦੇ ਨਾਲ ਉਸਦਾ ਗਲ ਘੋਟ ਕੇ ਉਸਦੀ ਜਿਹੜੀ ਕਿ ਹੱਤਿਆ ਕੀਤੀ ਗਈ ਸੀ। ਇਸ ਤੋਂ ਇਲਾਵਾ ਜਿਹੜੇ ਹੋਰ ਇਲਜ਼ਾਮ ਲੱਗ ਰਹੇ ਨੇ ਉਸਦੀ ਰਿਪੋਰਟ ਆਉਣੀ ਹਲੇ ਬਾਕੀ ਹੈ। ਫਿਲਹਾਲ ਭਾਬੀ ਕਮਲ ਦੇ ਕਤਲ ਨੂੰ ਲੈ ਕੇ ਜਿਹੜੀ ਕਿ ਪੁਸ਼ਟੀ ਹੋ ਚੁੱਕੀ ਹੈ ਕਿ ਗਲ ਘੋਟ ਕੇ ਹੀ ਉਸਦਾ ਜਿਹੜਾ ਕਿ ਕਤਲ ਕੀਤਾ ਗਿਆ। ਇਸ ਤੋਂ ਇਲਾਵਾ ਲਗਾਤਾਰ ਅਨੇਕਾਂ ਵੀਡੀਓ ਸਾਹਮਣੇ ਆਈਆਂ, ਪਰ ਹੁਣ ਇੱਕ ਨਿੱਜੀ ਚੈਨਲ ਦੇ ਵੱਲੋਂ ਕਮਲ ਦੀ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ ਹੈ, ਇੱਕ ਵਿਸ਼ੇਸ਼ ਜਿਹੜੀ ਕਿ ਇੰਟਰਵਿਊ ਕੀਤੀ ਗਈ, ਜਿਸ ਦੇ ਵਿੱਚ ਜਾਣਿਆ ਗਿਆ ਕਿ ਆਖਰ ਜਦੋਂ ਭਾਬੀ ਕਮਲ ਕੌਰ ਦਾ ਕਤਲ ਹੋਇਆ ਜਾਂ ਉਹ ਘਰ ਤੋਂ ਗਈ ਸੀ, ਕੀ ਕਹਿ ਕੇ ਗਈ ਸੀ, ਕੀ ਘਰ ਦਾ ਮਾਹੌਲ ਸੀ, ਤਾਂ ਇਸ ਨੂੰ ਲੈ ਕੇ ਭਾਬੀ ਕਮਲ ਦੀ ਮਾਤਾ ਨੇ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਹੋਏ ਖੁਲਾਸਾ ਕੀਤਾ ਹੈ ਕਿ ਘਰ ਦੇ ਵਿੱਚ ਉਹਨਾਂ ਦੇ ਕਈ ਦਿਨਾਂ ਤੋਂ ਜਿਹੜੇ ਕਿ ਬੰਦੇ ਆ ਰਹੇ ਸੀ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੂ ਵੀ ਸੀ ਅਤੇ ਉਸਨੇ ਬਾਣਾ ਨਹੀਂ ਸੀ ਪਾਇਆ ਹੋਇਆ, ਬਿਨਾਂ ਬਾਣੇ ਤੋਂ ਉਹ ਸਿਵਲ ਜਿਵੇਂ ਕਿ ਪੈਂਟ ਸ਼ਰਟ ਦੇ ਵਿੱਚ ਉਹ ਆਇਆ ਸੀ ਤੇ ਉਸਨੇ ਖੁਦ ਦੱਸਿਆ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਮਹਿਰੂ ਅਤੇ ਕਮਲ ਕੌਰ ਦੇ ਨਾਲ ਮਿਲਣਾ ਚਾਹੁੰਦੇ ਨੇ, ਜਿਸ ਦੇ ਚੱਲਦੇ ਉਸਦੀ ਮਾਤਾ ਨੇ ਇਹ ਕਿਹਾ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਹੋਏ ਕਿ ਉਸਨੇ ਕਿਹਾ ਸੀ ਕਿ ਕਮਲ ਜਿਹੜੀ ਕਿ ਉਹ ਘਰ ਨਹੀਂ ਹੈਗੀ। ਇਸ ਤੋਂ ਇਲਾਵਾ ਉਹਨਾਂ ਨੇ ਫੋਨ ਨੰਬਰ ਵੀ ਮੰਗਿਆ ਸੀ, ਪਰ ਉਹਨਾਂ ਨੇ ਨੰਬਰ ਨਹੀਂ ਦਿੱਤਾ ਕਿਉਂਕਿ ਕਮਲ ਨੇ ਮਨਾ ਕੀਤਾ ਹੋਇਆ ਸੀ ਕਿ ਉਸਦਾ ਮੋਬਾਈਲ ਨੰਬਰ ਜਿਹੜਾ ਕਿ ਕਿਸੇ ਨਾਲ ਵੀ ਸਾਂਝਾ ਨਾ ਕੀਤਾ ਜਾਵੇ। ਜਿਹਦੇ ਚੱਲਦੇ ਮਾਤਾ ਦੇ ਮੁਤਾਬਿਕ ਉਸਦਾ ਕਹਿਣਾ ਹੈ ਕਿ ਫਿਰ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕਿਹਾ ਕਿ ਮੋਬਾਈਲ ਨੰਬਰ ਤਾਂ ਸਾਡੇ ਕੋਲ ਹੈਗਾ ਤੇ ਉਸਦੇ ਨਾਲ ਗੱਲਬਾਤ ਕੀਤੀ ਤਾਂ ਫਿਰ ਕਮਲ ਨੇ ਕਿਹਾ ਕਿ ਉਹ ਇੱਥੇ ਨਹੀਂ ਹੈਗੀ। ਇਸ ਤੋਂ ਬਾਅਦ ਉਸ ਤੋਂ ਅਗਲੇ ਦਿਨ ਉਹ ਫੇਰ ਆਉਂਦੇ ਨੇ ਅਤੇ ਫਿਰ ਉਸਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਮਲ ਕੌਰ ਨੇ ਕਿਹਾ ਕਿ ਉਸਦੀ ਮਾਤਾ ਦੀ ਜਿਹੜੀ ਕਿ ਸਿਹਤ ਆ ਉਹ ਠੀਕ ਨਹੀਂ ਹੈ, ਇਸ ਕਰਕੇ ਉਹ ਤੁਹਾਡੇ ਨਾਲ ਜਿਹੜਾ ਕਿ ਨਹੀਂ ਜਾ ਸਕਦੀ। ਇਹ ਸਾਰੀ ਜਾਣਕਾਰੀ ਜਿਹੜੀ ਕਿ ਕਮਲ ਕੌਰ ਦੀ ਮਾਤਾ ਵੱਲੋਂ ਸਾਂਝੀ ਕੀਤੀ ਗਈ ਹੈ। ਇਸ ਤੋਂ ਇਲਾਵਾ ਮਾਤਾ ਨੇ ਇਹ ਵੀ ਦੱਸਿਆ ਕਿ ਉਸ ਤੋਂ ਬਾਅਦ ਜਦੋਂ ਉਹ ਕਮਲ ਕੌਰ ਨੂੰ ਲੈ ਜਾਂਦੇ ਨੇ ਗੱਡੀ ਦੇ ਵਿੱਚ, ਉਹ ਆਪਣੀ ਗੱਡੀ ਦੇ ਵਿੱਚ ਜਾਂਦੀ ਹੈ ਤਾਂ ਅੱਗੇ ਜਾ ਕੇ ਜਿਹੜਾ ਕਿ ਉਸਦੇ ਨਾਲ ਉਸਦੇ ਮਨ ਦੇ ਵਿੱਚ ਪਹਿਲਾਂ ਵੀ ਸ਼ੰਕਾ ਸੀ ਕਿ ਕਿਤੇ ਕੋਈ ਅਜਿਹੀ ਅਣਹੋਣੀ ਨਾ ਹੋ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਕਿ ਉਸ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕਈ ਵਾਰ ਗੱਲਬਾਤ ਕੀਤੀ ਉਸਦੇ ਕੰਟੈਂਟ ਨੂੰ ਲੈ ਕੇ ਤੇ ਉਸਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਜ਼ਰੂਰ ਸੀ। ਮਾਤਾ ਨੇ ਇਹ ਵੀ ਗੱਲ ਕਹੀ ਹੈ ਕਿ ਉਸਨੇ ਜਦੋਂ ਉਹ ਘਰੋਂ ਚਲੀ ਗਈ ਸੀ, ਜੋ ਜਾ ਰਹੀ ਸੀ ਉਸਦੇ ਨਾਲ, ਤਾਂ ਉਸਨੇ ਕਈ ਵਾਰ ਜਿਹੜਾ ਕਿ ਰਸਤੇ ਦੇ ਵਿੱਚ ਉਸਨੂੰ ਫੋਨ ਕੀਤਾ ਕਿ ਤੂੰ ਠੀਕ ਹੈ, ਰੋਟੀ ਖਾ ਲਈ, ਤਾਂ ਉਸ ਵਕਤ ਕਮਲ ਜਿਹੜੀ ਕਿ ਬਿਲਕੁਲ ਠੀਕ ਠਾਕ ਸੀ ਅਤੇ ਇਸ ਦੇ ਨਾਲ ਹੀ ਉਸਨੇ ਪੁੱਛਿਆ ਵੀ ਸੀ ਕਿ ਜਿਹੜੇ ਬੰਦੇ ਤੈਨੂੰ ਲੈ ਕੇ ਗਏ ਸੀ, ਜਿਹੜੇ ਬੰਦੇ ਨਾਲ ਤੂੰ ਗਈ ਆ, ਉਹ ਕਿੱਥੇ ਨੇ, ਤਾਂ ਉਹਨੇ ਦੱਸਿਆ ਕਿ ਉਹ ਨਾਲ ਹੀ ਨੇ। ਤਾਂ ਜਿਹੜੀ ਕਿ ਕਮਲ ਦੀ ਮਾਤਾ ਦਾ ਕਹਿਣਾ ਕਿ ਕਈ ਦਿਨ ਜਿਹੜੀ ਕਿ ਉਸਦੇ ਨਾਲ ਗੱਲਬਾਤ ਹੁੰਦੀ ਰਹੀ, ਉਸ ਤੋਂ ਅਗਲੇ ਦਿਨ ਵੀ ਜਿਹੜੀ ਕਿ ਗੱਲਬਾਤ ਹੁੰਦੀ ਰਹੀ, ਪਰ ਉਸ ਤੋਂ ਬਾਅਦ ਜਿਹੜੇ ਕਿ ਉਸਦੇ ਫੋਨ ਜਿਹੜੇ ਕਿ ਬੰਦ ਹੋਏ ਤਾਂ ਸ਼ਾਮ ਤੱਕ ਉਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਉਹਨਾਂ ਦੀ ਬੇਟੀ ਜਿਹੜੇ ਕਿ ਮੌਤ ਹੋ ਚੁੱਕੀ ਹੈ, ਉਸਦਾ ਕਤਲ ਕਰ ਦਿੱਤਾ ਗਿਆ। ਜਿਹਦੇ ਚੱਲਦੇ ਹੀ ਕਮਲ ਦੀ ਮਾਤਾ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਅਜਿਹੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਵੇਂ ਉਸਦੀ ਬੇਟੀ ਨੂੰ ਤੜਪ ਤੜਪ ਕੇ ਮਾਰਿਆ ਗਿਆ, ਉਸੇ ਤਰੀਕੇ ਦੇ ਨਾਲ ਉਸ ਨੂੰ ਵੀ ਜਿਹੜੀ ਕਿ ਸਜ਼ਾ ਉਹ ਮਿਲਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਉਹ ਬਿਨਾਂ ਬਾਣੇ ਤੋਂ ਆਇਆ ਸੀ। ਇੱਕ ਪਾਸੇ ਤਾਂ ਉਹ ਸਿੱਖ ਨੇ, ਪਰ ਦੂਜੇ ਪਾਸੇ ਨਿਹੱਥੇ ਦੇ ਉੱਤੇ ਵਾਰ ਕਰਨਾ ਕਿੱਥੋਂ ਤੱਕ ਸਹੀ ਹੈ? ਸਿੱਖੀ ਬਾਣੀ ਦੇ ਵਿੱਚ ਉਹਨਾਂ ਨੇ ਇੱਕ ਮਹਿਲਾ ਦੇ ਉੱਤੇ ਹੱਥ ਚੁੱਕਿਆ, ਇੱਕ ਮਹਿਲਾ ਦਾ ਧੋਖੇ ਦੇ ਨਾਲ ਕਤਲ ਕੀਤਾ ਗਿਆ, ਕਿ ਇਹ ਕੀ ਮਰਦਾਨਗੀ ਕਵਾਂਗੇ? ਤਾਂ ਇਸ ਤਰੀਕੇ ਦੇ ਜਿਹੜੇ ਕਿ ਸਵਾਲ ਹੈ ਕਮਲ ਦੀ ਮਾਤਾ ਦੇ ਵੱਲੋਂ ਚੁੱਕੇ ਗਏ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬੇਸ਼ੱਕ ਉਹ ਗਰੀਬ ਨੇ, ਪਰ ਉਹ ਰਾਜੀਨਾਮਾ ਨਹੀਂ ਕਰਨਗੇ ਅਤੇ ਆਪਣੀ ਧੀ ਦੇ ਇਨਸਾਫ ਦੇ ਵਾਸਤੇ ਲਗਾਤਾਰ ਡਟੇ ਰਹਿਣਗੇ। ਇਸ ਦੇ ਚੱਲਦੇ ਉਸਨੇ ਨਿੱਜੀ ਚੈਨਲ ਦੇ ਉੱਤੇ ਇਹ ਗੱਲਬਾਤ।